ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਨਾ ਭੁੱਲਿਆ ਕਰੋ ਜੀ। ਤੇ ਇੱਕ ਹੋਰ ਬੇਨਤੀ ਹੈ ਜੀ, ਪਹੁੰਚੇ ਹੋਏ ਆਪਣੀ ਮਾਤਾ ਕੋਲ ਤੇ ਮਾਤਾ ਫਿਰਦੀ ਹੈ ਜੀ ਘਰ ਦੇ ਵਿੱਚ। ਕਹਿੰਦੇ ਮਾਵਾਂ ਨਾ ਹੋਣ ਘਰ ਦੇ ਵਿੱਚ ਤਾਂ ਘਰ ਰਹਿੰਦੇ ਆ ਜੀ ਸੁੰਨੇ ਲੱਗਦੇ ਆ। ਤੇ ਅਸੀਂ ਚਾਹੇ ਬਾਹਰ ਰਹਿੰਦੇ ਆ, ਸਾਨੂੰ ਐਂ ਵੀ ਸਾਡੀ ਮਾਂ ਘਰੇ ਬੈਠੀ ਆ, ਅਸੀਂ ਜਾਊਂਗੇ, ਕੁੰਡਾ ਖੋਲ੍ਹਣ ਦੀ ਸਾਨੂੰ ਲੋੜ ਨਹੀਂ ਪੈਣੀ। ਕਈ ਵਾਰ ਬੀਬੀ ਜਦ ਗਈ ਹੁੰਦੀ ਆ, ਫਿਰ ਐਂ ਹੁੰਦਾ ਹੀ ਪਤਾ ਨਹੀਂ ਕਿੱਥੇ ਨੂੰ ਗਈ ਓਏ, ਕਿੱਥੇ ਨੂੰ ਨਹੀਂ ਹੈ। ਚਲੋ, ਸਭ ਦੀਆਂ ਪ੍ਰਮਾਤਮਾ ਮਾਵਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਫਿਰਦੀ ਆ ਸਾਡੀ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦੀਆਂ ਪੁੱਤ ਮਾਵਾਂ ਤੁਹਾਡੀਆਂ ਵੀ ਰਾਜੀ ਰਹਿਣ, ਉਹਨਾਂ ਨੂੰ ਵੀ ਤੰਦਰੁਸਤੀ ਰੱਖੇ, ਤੁਹਾਨੂੰ ਵੀ ਤੰਦਰੁਸਤੀ ਦੇਵੇ। ਪੁੱਤਾਂ ਗੈਲ ਹੀ ਮਾਵਾਂ ਹੁੰਦੀਆਂ, ਸੱਚੇ ਪਾਤਸ਼ਾਹ।
ਮਾਵਾਂ ਨਾਲ ਪੁੱਤ ਹੁੰਦੇ ਆ।
ਹਾਂ ਪੁੱਤ, ਸਾਰੇ ਸਭ ਦੀਆਂ ਮਾਵਾਂ, ਸਭ ਦੇ ਬੱਚੇ ਰਾਜੀ ਰਹਿਣ। ਤੇ ਜਿਹੀ ਜੀ ਮੈਂ ਆਪਣੇ ਮਹਾਂ ਸਿੰਘ ਦੀ ਮਾਂ ਹੈ, ਤੁਹਾਡੀ ਵੀ ਮਾਂ ਹੈ, ਤੁਹਾਡੀਆਂ ਵੀ ਮਾਵਾਂ ਰਾਜੀ ਰਹਿਣ। ਤੁਸੀਂ ਵੀ ਆਪਣੀ ਮਾਂ ਗੈਲ ਖੁਸ਼ ਰਹੋ।
ਤੇ ਮਾਤਾ ਨੇ ਮੈਨੂੰ ਪਾਈ ਡਿਮਾਂਡ, ਕਹਿੰਦੀ ਪੁੱਤ, ਕਹਿੰਦੀ ਜਿਹੜੇ ਤੇ ਆਪਣੇ ਬੈੱਡ ਆ ਵੀ ਉਹ ਬੈੱਡ ਹੋਏ ਹੋਏ ਆ ਟੁੱਟੇ ਹੋਏ, ਤੇ ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ ਵੀ ਹਾਲੇ ਕੋਈ ਗੱਲ ਨਹੀਂ, ਵੀ ਰਹਿਣ ਦੇ ਬੈੱਡਾਂ ਨੂੰ, ਕੁਛ ਨਹੀਂ ਹੁੰਦਾ, ਆਪਾਂ ਬਾਅਦ ਦੇ ਵਿੱਚ ਕਰਾ ਲੂੰਗੇ ਜਿਹੜਾ ਕੋਈ ਮਾੜਾ ਮੋਟਾ ਕੰਮ ਕਰਾਉਣਾ ਹੈ। ਤੇ ਮੈਂ ਤਾਂ ਬੀਬੀ ਨੂੰ ਕਿਹਾ ਵੀ ਪਰ ਰਿਪੇਅਰ ਕਰਾ ਲੈਂਦੇ ਆ, ਪਰ ਰਿਪੇਅਰ ਨੂੰ ਵੀ ਨਹੀਂ ਮੰਨਦੀ। ਆ ਤੁਹਾਨੂੰ ਮੈਂ ਦਿਖਾ ਦਿੰਦਾ, ਸਾਡੇ ਥੋੜ੍ਹੇ ਬੈੱਡਾਂ ਦਾ ਤੋੜ ਭੰਨ ਹੋਈ ਹੋਈ ਆ। ਤੇ ਕਹਿੰਦੀ ਪੁੱਤ ਐਂ ਆ ਵੀ ਜੇ ਕੋਈ ਰਿਸ਼ਤੇਦਾਰ ਆ ਜਾਂਦਾ ਹੈ, ਐਂ ਚੰਗਾ ਜਿਹਾ ਨਹੀਂ ਲੱਗਦਾ ਹਨਾ। ਤੇ ਆਹ ਦੇਖੋ ਜੀ, ਮਾੜਾ ਜਿਹਾ ਆਹ ਵੀ ਬੈੱਡ ਟੁੱਟ ਗਿਆ ਜੀ ਸਾਡਾ, ਤੇ ਹੋਰ ਵੀ ਕਾਫੀ ਨੁਕਸਾਨ ਹੋਇਆ। ਤੇ ਬੀਬੀ ਨੂੰ ਤਾਂ ਮੈਂ ਕਹਿਣਾ ਵੀ ਰਹਿਣ ਦੇ, ਵੀ ਆਪਾਂ ਨੂੰ ਇਹੀ ਬੈੱਡ ਠੀਕ ਆ। ਵੀ ਬਾਕੀ ਹੁਣ ਪਤਾ ਨਹੀਂ ਕਾਹਤੇ ਬੀਬੀ ਤੂੰ ਮੰਨਦੀ ਕਾਹਤੇ ਨਹੀਂ ਨਾ।
ਉਹ ਨਹੀਂ ਪੁੱਤ, ਨਵੇਂ ਲੈ ਲੈਣੇ ਆ। ਹਾਂ।
ਤੇ ਇਹਨਾਂ ਨੂੰ ਕਿਆ ਹੋ ਗਿਆ? ਇਹਨਾਂ ਨੂੰ ਕਿਆ ਹੋਇਆ?
ਉਹ ਇਹਨਾਂ ਨੂੰ ਕਿਆ ਮੁਰੰਮਤ ਕਰਾਉਣੀ, ਕਦੇ ਅੱਜ ਦੇ ਇਹ।
ਕਿੰਨਾ ਟਾਈਮ ਹੋ ਗਿਆ? ਇੱਧਰ ਦੱਸ ਸਾਨੂੰ, ਇੱਧਰ ਦੱਸ।
ਮਕਾਨ ਦੇਖ ਲੈ ਕਿੰਨੀ ਦੇਰ ਹੋ ਗਈ।
ਕਿੰਨਾ ਟਾਈਮ ਹੋ ਗਿਆ ਬੀਬੀ ਇਹਨਾਂ ਨੂੰ?
ਮਕਾਨ ਪਾਏ ਨੂੰ ਹੋ ਗਏ ਜੀ
20-25 ਸਾਲ ਹੋ ਗਏ?
ਹਾਂ, ਇੰਨਾ ਕੁ ਹੋ ਗਿਆ, ਜਦੇ ਚੱਕੇ ਵੇ ਆ ਇਹ ਪੁਰਾਣੇ ਜ਼ਮਾਨੇ ਦੇ, ਹੁਣ ਤਾਂ ਇਹ ਜੀ ਹੈ ਉਹ ਨਹੀਂ ਕਿਸੇ ਦਾ ਪਿੱਛਾ ਹੀ ਆ ਜਾਂ ਟਰੰਕੀਆਂ ਜੀਆਂ। ਹਾਂ। ਤੇ ਹੁਣ ਆਪਾਂ ਨੇ ਸਿੱਧੇ
ਆਉਂਦੇ ਆ ਇਹ, ਆਉਂਦੀ ਹੈ।
ਆਉਂਦੇ ਆ,
ਚਲੋ ਜੀ, ਹੁਣ ਬੀਬੀ ਕਹਿੰਦੀ ਵੀ ਮੇਰੇ ਨਾਲ ਚੱਲ ਤੇ ਆਪਾਂ ਬੈੱਡ ਦੇਖਣੇ ਆ, ਚੱਲਦੇ ਜਾ ਕੇ ਦੇਖ ਲੈਂਦੇ ਆ, ਜੇ ਪਸੰਦ ਆਉਂਦੇ ਆ ਸਾਨੂੰ ਤਾਂ ਲਿਆਉਂਦੇ ਆ, ਨਹੀਂ ਤਾਂ ਫਿਰ ਇਹ ਸਾਡੇ ਜਿੰਦਾਬਾਦ ਆ। ਠੀਕ ਆ? ਠੀਕ ਆ?
ਠੀਕ ਹੈ।
ਚੱਲੀਏ?
ਚੱਲ।
ਚਲੋ ਜੀ, ਚੱਲਦੇ ਆ ਹੁਣ ਆਪਾਂ। ਤੇ ਹੁਣ ਜਾ ਕੇ ਕਰਾਂਗੇ ਜੀ ਸਿਲੈਕਟ ਬੈੱਡ।
ਸੋਫੇ, ਗੱਦੇ ਵੀ ਪਏ ਆ ਇੱਧਰ ਜੀ। ਹਰ ਚੀਜ਼ ਜੋ ਤੁਹਾਨੂੰ ਆਈਟਮ ਚਾਹੀਦੀ ਹੈ, ਸਾਰੀ ਅਵੇਲੇਬਲ ਮਿਲ ਜੂਗੀ। ਅਲਮਾਰੀਆਂ। ਵੀਰੇ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ? ਬਾਈ ਥੋੜ੍ਹਾ ਜਿਹਾ ਕਾਲਾ ਬਹੁਤ ਲੱਗਦਾ ਮੈਨੂੰ। ਆਹ ਬੈੱਡ ਪਏ ਆ ਜੀ, ਜਿਹੜੇ ਮਰਜ਼ੀ ਤੁਸੀਂ ਜਿੱਦਾਂ ਦੇ ਤੁਹਾਨੂੰ ਚਾਹੀਦੇ ਆ, ਉੱਦਾਂ ਦੇ ਤੁਹਾਨੂੰ ਮਿਲ ਜਾਣਗੇ, ਕਿ ਨਹੀਂ ਜੀ? ਸਹੀ ਗੱਲ ਆ ਬਾਈ। ਜੇ ਮੰਨ ਲਾ ਬਾਈ ਆਪਣੇ ਮਤਲਬ ਚੁਆਇਸ ਵਾਸਤੇ ਬੰਦੇ ਨੇ ਵੀ ਆਹ ਇੱਦਾਂ ਇੱਦਾਂ ਬਣਾ ਦਿਓ ਬੈੱਡ, ਬਣਾ ਦੂੰਗੇ? ਠੀਕ ਹੈ, ਠੀਕ ਹੈ ਜੀ। ਤੇ ਆ ਵੀ ਪਏ ਆ ਇੱਧਰ। ਤੇ ਬੀਬੀ ਨੇ ਤਾਂ ਮੈਨੂੰ ਲੱਗਦਾ ਆਹ ਪਸੰਦ ਕਰ ਲੂਗੀ ਮੈਨੂੰ ਲੱਗਦਾ ਬੀਬੀ, ਹੈ ਬੀਬੀ? ਇਹਨਾਂ ਰੇਟ ਰੂਟ ਦਾ ਪਤਾ ਕਰ ਲਈਏ ਵੀ ਕਿਆ ਹਿਸਾਬ ਕਿਤਾਬ ਹੈ ਇਹਨਾਂ ਦਾ, ਹਨਾ, ਕਿੱਦਾਂ ਜੀ, ਕਿਆ ਨਹੀਂ। ਹਾਂ ਬੀਬੀ।
ਦੇਖਣਾ।
ਮੈਂ ਕੱਲ੍ਹ ਤਿਆਰ ਕਰੇ ਇੱਥੇ। ਕੱਲ੍ਹ ਮੀਂਹ ਆ ਗਿਆ ਉਹਦੇ ਕਰਕੇ।
ਬਾਈ ਆਪੇ ਤਿਆਰ ਕਰੇ ਹੋਏ ਆ ਨਾ?
ਹਾਂ, ਹਾਂ।
ਇਹਨਾਂ ਦੀ ਪੱਕੀ ਤਸੱਲੀ ਹੈ, ਮੈਂ ਤਾਂ ਇਹਨਾਂ ਪਰ ਮੇਰੀ ਤਾਂ ਜ਼ਿੰਮੇਵਾਰੀ ਹੈ।
ਆ ਜਾਣੇ, ਹਿਮਾਚਲ ਜਾਣੇ ਆ।
ਹਿਮਾਚਲ ਜੀ ਅੱਜ?
ਨਾ, ਤਿਆਰ ਹੋ ਕੇ ਜਾਊਂਗੇ ਹੁਣ।
ਹਾਲੇ ਰਹਿੰਦੀ ਹੈ ਕਮੀ ਪੇਸ਼ੀ ਕੋਈ?
ਪਹਿਲਾਂ ਪਰਸੋਂ ਚੰਗੀ, ਹਾਂ ਤੇ ਪਾਲਿਸ਼ ਹੋਣੀ।
ਅੱਛਾ, ਪਾਲਿਸ਼ ਵੱਜਣੀ ਆ ਹਾਲੇ, ਨਹੀਂ ਤਿਆਰ ਹੋਣਾ ਜਾਣੀ ਕਿ, ਹੈ ਨਾ? ਬੈੱਡ ਵੀ ਪੂਰਾ ਨਿੱਗਰ ਬਣਾਇਆ ਹੈ ਵੀਰ ਨੇ।
ਆਹ ਕਿਤੇ ਉਹ ਵਾਲਾ ਡਿਜ਼ਾਈਨ ਕਰਿਆ।
ਅੱਛਾ, ਆਹ ਡਿਜ਼ਾਈਨ ਕਰਿਆ ਹੋਇਆ ਜੀ, ਹੈਂ? ਤੇ ਵੈਸੇ ਇਹਦਾ ਕਿਆ ਹਿਸਾਬ ਕਿਤਾਬ ਆ ਜੀ?
ਇਹ ਤਾਂ ਇਹਨਾਂ ਨੂੰ 12,000 ਰੁਪਏ ਦਿੱਤੇ।
ਅੱਛਾ, ਇਹ ਜਿਹੜੇ ਆਹ ਪਏ ਆ?
ਇਹ 18,000 ਰੁਪਏ ਦਾ।
ਉਹ 12 ਦਾ। ਕਿਵੇਂ?
ਜਿੱਦਾਂ ਟੋਟਲੀ ਸਮੈਕ ਹੈ, ਜਿੱਦਾਂ ਮਰਜ਼ੀ ਸ਼ੈਂਪੂ ਨਾਲ ਸਾਫ਼ ਕਰੋ, ਉੱਪਰ 0.75 ਇੰਚੀ ਪਲਾਈ ਹੈ, ਬੋਰਡ ਨਹੀਂ ਹੋਊਗਾ।
ਠੀਕ ਹੈ। ਇਹ ਵੀ ਇਹਦੇ ਨਾਲ ਦੀ ਹੈ ਕਿ ਇਹਦਾ ਮਾੜਾ ਮੋਟਾ ਫਰਕ ਆ?
ਸਸਤਾ ਹੈ, 15,000 ਦਾ।
ਇਹ ਕਿਉਂ ਸਸਤਾ ਵੀ?
ਮਟੀਰੀਅਲ ਹਲਕਾ ਹੈ।
ਅੱਛਾ, ਮਟੀਰੀਅਲ ਹਲਕਾ ਹੈ, ਠੀਕ ਹੈ, ਠੀਕ ਹੈ। ਯਾਨੀ ਕਿ ਇਹਦੇ ਨਾਲੋਂ ਇਹ ਹੈਵੀ ਆ।
ਹਾਂਜੀ, ਹਾਂਜੀ, ਹਾਂਜੀ।
ਦੇਖਣ ਨੂੰ ਜੇ ਦੇਖਿਆ ਵੀ ਸ਼ੋਅ ਇਹਦੀ ਲੱਗਦੀ ਹੈ ਤਗੜੀ।
ਹੁਣ ਉਹ ਤਾਂ ਅੱਗੇ ਪਿਆ 12,000 ਦਾ ਹੀ ਆ।
ਉਹ ਕਾਹਤੇ ਜੀ ਇੰਨਾ ਸਸਤਾ ਵੀ?
ਹਾਂਜੀ, ਬਸ ਉਹ ਟੋਟਲੀ ਬੋਰਡ ਚ ਆ।
ਅੱਛਾ, ਬੋਰਡ ਵਿੱਚ ਹੀ ਆ। ਹਾਂਜੀ, ਹਾਂ। ਜਿਹੜਾ ਆਹ ਚੀਜ਼ ਆ।
ਆਪਾਂ ਪਲਾਈ ਲਗਾਉਂਦੇ ਆ। ਆਹ ਪਲਾਈ ਹੁੰਦੀ ਹੈ, ਸੋਲਿਡ ਹੁੰਦੀ ਹੈ, ਬੋਰਡ ਨਹੀਂ ਹੁੰਦਾ।
ਠੀਕ ਹੈ। ਆ ਜਾ ਬੀਬੀ, ਆ ਜਾ। ਪਹਿਲਾਂ
ਪਿੱਛੇ ਕਰ ਲੈ। ਬਸ ਮੈਂ ਲੰਘਿਆ ਹੁਣ।
ਖੜੇ, ਖੜੇ, ਖੜੇ।
ਬੀਬੀ ਤਾਂ ਜੀ ਫਸ ਹੀ ਗਈ ਸਾਡੀ।
ਚੱਲ ਕੋਈ ਨਾ।
ਆ ਜਾ।
ਮੇਰਾ ਘਰ ਹੈ ਇਹ, ਤਾਂ ਗਿਆ।
ਨਹੀਂ, ਉਹ ਤਾਂ ਨਹੀਂ ਗੱਲ ਹੈ।
ਕੱਲ੍ਹ ਮੀਂਹ ਆ ਗਿਆ ਨਾ ਇੱਕਦਮ, ਸਾਰੇ ਬਾਹਰ ਕਰਕੇ।
ਤੇ ਵੈਸੇ ਜਿਹੜੇ ਆਹ ਤੁਸੀਂ ਢੋ ਤਾਂ ਸਾਨੂੰ ਦਿਖਾਤੀ, ਤੇ ਬੈੱਡ ਕਿਹੜਾ ਬਣੂਗਾ ਇਹਦੇ ਨਾਲ?
ਆ ਪਏ ਆ।
ਅੱਛਾ, ਆਹ ਬਣਨਗੇ ਜੀ, ਹੈ ਨਾ?
ਆ ਪਏ ਆ।
ਇਹ 12,000 ਚ ਹੈ।
ਹਾਂਜੀ।
12,000 ਦੇ ਵਿੱਚ ਉਹ ਵੀ ਪਿਆ ਹੈ ਨਾ?
ਹਾਂਜੀ।
ਤੇ ਇਹ ਨਿੱਗਰ ਉਹਨੂੰ?
ਇਹਦੀ ਕੁਆਲਿਟੀ ਜ਼ਿਆਦਾ ਵਧੀਆ।
ਇਹ ਕੁਆਲਿਟੀ ਚੰਗੀ ਆ ਉਹਨੂੰ, ਹੈਂ?
ਉਹਦੇ ਨਾਲ।
ਇਹ ਵਧੀਆ ਚੱਲਦੇ
ਸ਼ੋਅ ਉਹਦੀ ਵੱਧ ਆ, ਪਰ ਕੁਆਲਿਟੀ ਇਹਦੀ ਵਧੀਆ।
ਠੀਕ ਹੈ। ਇਹ ਥੋੜਾ ਬਹੁਤਾ ਉੱਪਰ ਜੇ ਲੈਣਾ ਹੋਵੇ ਕੁਛ?
ਉਸ ਤੋਂ ਉੱਪਰ ਫਿਰ ਢੋ ਦਾ ਫਰਕ ਪੈ ਜਾਊਗਾ।
ਕਿਹੜਾ ਜੀ?
ਆਹ ਢੋ ਮਿਲ ਜੂਗੀ, ਆਹ ਵਾਲੀ, ਆਹ ਸਿਨਰੀ ਵਾਲੀ ਪਿੱਛੇ ਪਈ ਜਿਹੜੀ।
ਇਹ ਆਹ?
ਹਾਂਜੀ।
ਅੱਛਾ, ਆਹ ਚੀਜ਼ ਮਿਲ ਜੂਗੀ ਹੈ। ਇਹ ਕਿੰਨੇ ਨੂੰ ਮਿਲ ਜੂਗੀ ਆਪਾਂ ਨੂੰ?
1500 ਦਾ ਫਰਕ ਪੈਣਾ ਹੁਣ।
1500 ਦਾ ਫਰਕ, ਪਰ ਇਹ ਚੀਜ਼ ਕਿਹੋ ਜਿਹੀ ਆ?
ਇਹ ਵਧੀਆ, ਉਹਦੇ ਨਾਲ ਦੇ ਮਟੀਰੀਅਲ ਸਾਰਾ ਉਹੀ ਆ ਬਸ।
ਮਟੀਰੀਅਲ ਸਾਰਾ।
ਡਿਜ਼ਾਈਨ ਦਾ ਫਰਕ ਹੈ।
ਅੱਛਾ, ਡਿਜ਼ਾਈਨ ਦਾ ਹੀ ਫਰਕ ਪੈ ਜਾਣਾ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ। ਜਿਵੇਂ ਆਹ ਚੀਜ਼ਾਂ ਪਈਆਂ, ਇਹ ਵੀ ਇਹੀ ਆ?
ਹਾਂਜੀ।
ਉਹ ਪਹਿਲਾਂ ਹੀ ਨਾ ਸੇਮ ਪਈ ਆ ਨਾ?
ਹਾਂਜੀ। ਸਾਡੇ ਕੋਲ ਇਹੀ ਵਿਕਦਾ ਜ਼ਿਆਦਾਤਰ ਤਾਂ।
ਕਿਹੜਾ ਜੀ?
ਆਹ।
ਅੱਛਾ, ਇਹੀ ਤੁਹਾਡੇ ਕੋਲ ਜਾਂਦਾ ਜ਼ਿਆਦਾ, ਹਨਾ? ਜਿਹੜੇ ਆਹ ਚੀਜ਼ਾਂ ਆਹ ਪਈ ਆ ਮੂਹਰੇ।
ਆਹ? ਇਹ ਪਲਾਈ ਚ ਟੋਟਲੀ, ਦਿਖਾਉਂਦਾ ਮੈਂ ਤੁਹਾਨੂੰ।
ਅੱਛਾ, ਇਹ ਪਲਾਈ। ਉਹ ਇਹਦਾ ਕੋਈ ਨੁਕਸਾਨ ਹੈ ਕੋਈ ਕਿ ਇਹ ਤਗੜੀ ਚੀਜ਼ ਆ?
ਹੈਂ?
ਮਟੀਰੀਅਲ ਇਹ ਚੰਗਾ?
ਉਹ ਵੀ ਵਧੀਆ, ਇਹ ਤਾਂ ਲਾਈਫ ਟਾਈਮ ਗਰੰਟੀ ਇਹਦੀ ਤਾਂ।
ਕਿਹੜੇ ਦੀ?
ਇਹਦੀ।
ਆਹ ਤੁਹਾਡੇ ਵਾਲੇ ਦੀ?
ਆਹ ਵਾਲਾ ਜਿਹੜਾ।
ਇਹਦੀ ਲਾਈਫ ਟਾਈਮ ਵੈਲਿਡਿਟੀ ਆ ਪੂਰੀ? ਅੱਛਾ।
ਬੈੱਡ ਖਰਾਬ ਹੋ ਗਿਆ, ਬੈੱਡ ਵਾਪਸ ਕਰ ਕੇ ਪੈਸੇ ਲੈ ਲਓ। ਆਹ ਟੋਟਲੀ ਪਲਾਈ ਆ।
ਕਿਆ ਬਾਤ!
ਇਹਦੇ ਅੰਦਰ ਵੀ ਮਾਈਕਾ ਦਿੱਤਾ ਹੋਇਆ। ਬਾਕੀ ਬਾਕਸ ਦਿੱਤਾ ਹੋਇਆ, ਕੋਈ ਫੋਨ, ਕੋਈ ਪਾਣੀ ਦਾ ਗਲਾਸ, ਕੁਝ ਵੀ ਰੱਖਣਾ ਹੈ। ਬਾਕੀ ਕੁਝ ਵੀ ਤੁਸੀਂ ਚੇਂਜ ਕਰਵਾਉਣਾ, ਆਪਣੇ ਹਿਸਾਬ ਨਾਲ ਚੇਂਜ ਕਰਵਾ ਸਕਦੇ ਹੋ, ਕੋਈ ਸਾਈਜ਼, ਕੋਈ ਕੁਝ ਵੀ।
ਠੀਕ ਹੈ, ਇਹਦਾ ਕਿਆ ਰੇਟ ਆ?
ਇਹ ਪਊਗਾ 17,000 ਰੁਪਏ ਦਾ।
ਅੱਛਾ, 17,000 ਦਾ।
ਪਲਾਈ ਚ ਹੈ।
ਯਾਨੀ ਕਿ ਉਹਦੇ
ਸਾਰੀ ਪਲਾਈ, ਸਾਰਾ ਮਾਈਕਾ, ਕੋਈ ਪਾਲਿਸ਼ ਨਹੀਂ, ਜਿੱਦਾਂ ਮਰਜ਼ੀ ਸ਼ੈਂਪੂ।
ਕੋਈ ਪਾਣੀ ਪੂਣੀ ਦਾ ਇਹਨਾਂ ਨੂੰ ਕੋਈ ਲੱਗੇ ਲੁੱਗੇ ਦਾ?
ਨਹੀਂ ਹੈਗਾ, ਚਾਹੇ ਸ਼ੈਂਪੂ ਨਾਲ ਰੋਜ਼ ਧੋ ਲੈਣ ਤਾਂ।
ਹਾਂਜੀ ਬੀਬੀ, ਤੈਂ ਕਿਹੜੇ ਪਸੰਦ ਕਰੇ, ਹੁਣ ਤੂੰ ਦੱਸ।
ਮੈਂ ਤਾਂ ਹੁਣ ਪੁੱਤ ਤੇਰੀ ਜ਼ਿੰਮੇਵਾਰੀ ਆ ਉਹ।
ਉਹ ਵਧੀਆ, ਹਾਂਜੀ, ਦੇ ਦਿਓ, ਕੋਈ ਨਹੀਂ।
ਹਾਂ, ਉਹ ਵਧੀਆ ਚ ਲੈਣੇ ਆ ਮੈਂ।
ਹਾਂਜੀ, ਚਿੰਤਾ ਹਾਂਜੀ।
ਦੇਖ, ਤੁਹਾਡੀ ਜ਼ਿੰਮੇਵਾਰੀ ਹੈ ਪੁੱਤ। ਹਾਂ, ਘਰ ਰੱਖਣੇ ਆ ਅਸੀਂ।
ਕੋਈ ਚੱਕਰ ਨਹੀਂ।
ਉਹ ਦੇ ਲੈ, ਉਹ ਵੀ ਬੈੱਡ ਤੁਹਾਡੇ ਕੰਮ ਦੇ ਨਿਕਲੇ ਆ।
ਹਾਂਜੀ, ਹਾਂਜੀ।
ਇਹ ਵੀ ਬੈੱਡ ਮੈਨੂੰ ਹਾਂ, ਮੈਂ ਉਹ ਤਾਂ ਹੀ ਪਸੰਦ ਕਰਿਆ, ਉਹ ਵਧੀਆ ਚ ਹੈ।
ਵਧੀਆ ਚ ਹੈ, ਚਿੰਤਾ ਨਾ ਕਰੋ। ਠੀਕ ਆ, ਬਸ ਭੇਜ ਦਿੰਦਾ, ਕੋਈ ਨਹੀਂ।
ਵਧੀਆ ਤਾਂ ਬੀਬੀ, ਇਹ ਵੀਰ ਕਹਿੰਦਾ ਵੀ ਆਹ ਪੂਰੀ ਵੈਲਿਡਿਟੀ ਆ, ਪੂਰੀ ਲਾਈਫ ਟਾਈਮ, ਪੂਰੀ ਜ਼ਿੰਦਗੀ। 2-4 ਹਜ਼ਾਰ ਦੀ ਤਾਂ ਗੱਲ ਕੁਛ ਨਹੀਂ ਹੁੰਦੀ।
ਹਾਂ, ਉਹ ਤਾਂ 5000 ਦਾ ਫਰਕ ਪੈਣਾ।
ਫਿਰ ਪੈਸੇ ਪੈਣੇ ਇਹਦੇ ਵਿੱਚ ਭਾਈ।
5000 ਦਾ।
5000 ਹੋਰ ਪੈਣਾ।
ਉਹਦੇ ਵਿੱਚ ਕਿੰਨਾ ਪੈਣਾ?
ਕਿਹਦੇ ਚ? ਜੇ ਉਹ ਡਿਜ਼ਾਈਨ ਲੈਣਾ?
ਹਾਂ।
ਉਹਦੇ ਵਿੱਚ 6।
ਇਹ ਮਹਿੰਗਾ ਹੈ।
ਹਾਂਜੀ।
ਇਹਦੇ ਨਾਲੋਂ?
ਹਾਂਜੀ, ਹਾਂਜੀ।
ਔਰ ਚੀਜ਼ ਆ ਵਧੀਆ।
ਉਹ ਵੀ ਵਧੀਆ, ਉਹ ਵੀ ਪਲਾਈ ਚ ਹੈ।
ਅੱਛਾ, ਉਹ ਵੀ ਪਲਾਈ ਵਿੱਚ ਹੀ ਆ।
ਹਾਂਜੀ। ਉਹਦੀ ਲੈਂਥ 6.25 ਫੁੱਟ ਆ।
ਉਹ ਜਿਹੜਾ ਤੈਂ ਮੈਨੂੰ ਦੇਣਾ ਪੁੱਤ।
ਹਾਂਜੀ।
ਵੀ ਉਹ ਵਧੀਆ ਏ ਕਿ ਇਹ ਵਧੀਆ?
ਬੀਬੀ, ਮੈਂ ਤੈਨੂੰ ਦੱਸਾਂ, ਗੁੱਸਾ ਨਾ ਕਰੀਂ, ਚੀਜ਼ ਵਧੀਆ ਹੈ, ਪਰ ਮੈਨੂੰ ਉਹਦੀ ਢੋ ਨਹੀਂ ਚੰਗੀ ਲੱਗਦੀ ਸਾਨੂੰ। ਢੋ ਜਮੇ ਹੀ ਨਾ ਸਿੰਪਲ ਜਿਹੀ ਆ ਨਾ ਢੋ ਉਹਦੀ ਅੱਜ ਕੱਲ੍ਹ।
ਹੁਣ ਪਤਾ ਕੀ ਹੈ, ਹੁਣ ਇਹਨਾਂ ਨੇ ਸਿੰਪਲ ਪਸੰਦ ਕਰਨੇ ਜੀ, ਹੁਣ ਜਿਹੜੀ ਨਵੀਂ ਪਨੀਰੀ ਆਉਂਦੀ ਉਹਨਾਂ ਨੇ ਇਦਾਂ ਦੇ ਪਸੰਦ ਕਰਨੇ ਜੀ।
ਨਹੀਂ, ਉਹੀ ਤੁਹਾਨੂੰ ਮੈਂ ਦੱਸਦਾ, ਮੈਨੂੰ ਨਾ ਜਮੀ ਬੀਬੀ ਢੋ ਆ ਨਾ ਜਿਹੜੀ, ਉਹ ਜਮੀ ਹੀ ਸਿੰਪਲ ਆ।
ਬਾਕੀ ਮਟੀਰੀਅਲ ਵੱਲੋਂ ਮੇਰੀ ਗਰੰਟੀ ਹੈ ਜੀ।
ਨਹੀਂ, ਮਟੀਰੀਅਲ ਤਾਂ ਤੁਸੀਂ ਕਹਿ ਤਾ।
ਸਾਲ ਬਾਅਦ ਤੁਹਾਨੂੰ ਪਸੰਦ ਨਹੀਂ ਆਇਆ, ਉਰੇ ਰੱਖ ਲਿਓ, ਹੋਰ ਲੈ ਜਾਓ ਭਾਵੇਂ ਹੋਰ ਤੁਸੀਂ।
ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ, ਪਰ ਬੀਬੀ ਇਹ ਚੀਜ਼ ਵੀ ਚੰਗੀ ਨਾ ਲੱਗੀ ਪਈ ਘਰ ਦੇ ਵਿੱਚ, ਫਿਰ ਉਹ ਵੀ ਨਹੀਂ ਚੰਗਾ ਲੱਗਦਾ।
ਫਿਰ ਤੂੰ ਪੁੱਤ ਥੋੜੇ ਬਹੁਤ ਪਾ ਦੇ ਵਿੱਚ ਪੈਸੇ।
ਹੈ ਨਾ?
ਤੁਸੀਂ ਪਸੰਦ ਕਰ ਲਓ ਜਿਹੜੇ ਲੈਣੇ।
ਤੂੰ ਚੱਕ ਲੈ ਜਿਹੜੇ ਚੱਕਦਾ, ਬਾਕੀ ਮੈਂ ਦੇ ਦੂੰਗੀ ਭਾਈ ਇਹਨਾਂ ਨੂੰ ਪੈਸੇ, ਬਾਕੀ ਤੂੰ ਦੇ ਦੇ ਪੰਜ ਚਾਰ।
ਚਲੋ, ਇਹ ਵੀ ਹੋ ਜੂਗੀ।
ਠੀਕ ਪੁੱਤ?
ਹਾਂ, ਇਹ ਵੀ ਗੱਲ ਹੋ ਜੂਗੀ।
ਗੱਲ ਹੋਊਗੀ ਫਿਰ ਵਧੀਆ।
ਇਹ ਵੀ ਗੱਲ ਹੋ ਜੂਗੀ। ਤੇ ਹੁਣ ਮੈਨੂੰ ਐਂ ਦੱਸੋ, ਇਹਦੇ ਅੰਦਰ ਹੈਗਾ ਕੁਛ ਉਹ?
ਬਾਕਸ?
ਹਾਂ, ਬਾਕਸ।
ਹਾਂਜੀ, ਹਾਂਜੀ।
ਇਹ ਗੱਦੇ ਵੀ ਨਾਲੇ ਦਊਂਗੇ ਤੁਸੀਂ ਮੈਨੂੰ?
ਗੱਦੇ ਅਲੱਗ ਆ ਵੀਰੇ।
ਯਾਰ, ਐਂ ਨਾ ਕਰ, ਗੱਦੇ ਹੀ ਸਾਡੇ ਦੇ ਦੇ ਯਾਰ, ਤੇਰਾ ਪਿਆਰ ਆ ਯਾਰ। ਠੀਕ ਹੈ, ਮਾੜਾ ਦਿਖਾਇਓ ਮਾੜਾ ਜਿਹਾ।
6.25 ਫੁੱਟ ਆ। ਆਪਣੇ ਕੋਲ ਗੱਦੇ ਪਏ ਆ ਪਹਿਲਾਂ?
ਪਏ ਵੀ ਆ।
ਕਿੰਨੇ ਆ? 6 ਫੁੱਟ ਆ ਕਿ 6.25?
ਐਡੇ ਐਡੇ ਹੀ ਆ।
ਏਡੇ ਕਾ ਹੋ, ਨਹੀਂ ਗੱਦੇ।
ਐਡੇ ਐਡੇ ਹੀ ਆ ਮੈਨੂੰ ਲੱਗਦਾ।
ਮੈਂ ਇੱਥੇ ਬੈਠ ਜਾਂਦੀ।
ਅੱਛਾ, ਆਹੀ ਚੀਜ਼ ਆ ਨਾ। ਇਹ ਵੀ ਉਨੀ ਹੈਵੀ ਆ।
ਹਾਂ, ਪੂਰਾ ਹੈਵੀ ਆ।
ਇਹ 'ਚ ਵੀ ਪੰਜ ਪੈਣਾ।
ਇਹ 'ਚ ਛੇ ਪੈਣਾ।
ਉਹਦੇ 'ਚ ਸੱਤ ਹੈ।
ਉਹ 'ਚ ਪੰਜ।
ਉਹਦੇ ਵਿੱਚ ਪੰਜ। ਇਹਦੇ ਵਿੱਚ ਸੱਤ।
ਛੇ।
ਛੇ, ਸੌਰੀ।
1000 ਰੁਪਏ, ਛੇ। 1000 ਤਾਂ ਅਗਲਾ ਛੱਡੇ ਦਾ।
ਚਲੋ, ਉਹ ਤਾਂ ਬਾਅਦ ਦੀਆਂ ਗੱਲਾਂ ਹੈ, ਪਹਿਲਾਂ ਚੀਜ਼ ਤਾਂ ਪਸੰਦ ਕਰ ਲਈਏ। ਇਹ ਹਲਕਾ ਹੈ।
ਇਹ ਹਲਕਾ ਹੈ, ਤਾਂ ਤੁਹਾਨੂੰ 15,000 ਦਾ ਮਿਲ ਜੂਗਾ।
ਇਹਦੀ ਕੋਈ ਗਾਰੰਟੀ ਗਰੰਟੀ ਕੁਛ ਨਹੀਂ?
ਨਹੀਂ, ਗਾਰੰਟੀ ਤਾਂ ਖਰਾਬ ਇਹ ਵੀ ਨਹੀਂ ਹੋਣਾ ਹੈਗਾ। ਹਾਂ। ਯਾਨੀ ਇਹਨੂੰ ਪਲਾਈ ਲੱਗੀ ਹੋਈ ਹੈ, ਇਹਨੂੰ ਬੋਰਡ 'ਚ ਬਣਿਆ ਹੋਇਆ, ਇਹਨੂੰ ਆਲੇ ਦੁਆਲੇ ਟੋਟਲੀ ਸਮੈਕਾ ਲੱਗਿਆ ਹੋਇਆ, ਉਹਨੂੰ ਕੱਪੜਾ ਲੱਗਿਆ ਹੋਇਆ।
ਠੀਕ ਆ।
ਕੱਪੜਾ ਕੋਈ ਕੱਲ੍ਹ ਨੂੰ ਫਟ ਫੁੱਟ ਜਾਵੇ, ਉਹ ਚੱਕ ਚੁੱਕ ਲੈ ਜਾਂਦਾ, ਫਿਰ ਉਹ ਭੈੜਾ ਲੱਗਦਾ।
ਹਾਂ।
ਇਹ ਜਿੱਦਾਂ ਮਰਜ਼ੀ ਸ਼ੈਂਪੂ ਨਾਲ ਆਪਣਾ ਸਾਫ਼ ਕਰ ਲਓ।
ਹਾਂ, ਇਹ ਵੀ ਹੈ। ਇਹ ਜਿਹੜਾ ਆ ਪਿਆ ਆਹ?
ਆਹ ਵਾਲਾ? ਇਹ ਜੇ ਤਾਂ ਇਹ ਤਾਂ ਨਾਰਮਲ ਰੇਂਜ, ਸਸਤੀ ਰੇਂਜ ਦੇ ਵਿੱਚ ਪਿਆ। ਇਹ ਤਾਂ ਪੈਣਾ ਕੋਈ 20,000 ਰੁਪਏ ਦਾ। ਜੇ ਵਧੀਆ ਦੇ ਵਿੱਚ ਲੈਣਾ ਫਿਰ ਉਹ 25-26 ਚ ਪਹੁੰਚ ਜਾਣਾ ਫਿਰ ਉਹਨੂੰ।
ਅੱਛਾ, ਇਹ 20,000 ਦਾ।
ਬਸ ਇੱਕ ਤਾਂ ਇੱਕ ਨਾਰਮਲ ਰੱਖਿਆ ਹੋਇਆ ਹੈ ਵੈਸੇ ਇਹਨੇ।
ਸ਼ੋਅ
ਇਸ 'ਚ ਪਿਆ, ਬਟ ਆ ਪਿਆ।
ਤੇਰੇ ਕਿਹੜੇ ਪਸੰਦ ਹੈ, ਤੂੰ ਦੱਸ।
ਇਹ ਵੀ ਆਹ ਚੀਜ਼ ਵਧੀਆ ਹੈ ਤਾਂ।
ਇਹਦੇ ਪਿੱਛੇ ਤਾਂ ਨਹੀਂ ਕੁਛ ਵੀ ਰੱਖ ਹੋਣਾ?
ਨਹੀਂ, ਇਹਦੇ ਪਿੱਛੇ ਕੁਛ ਨਹੀਂ ਰੱਖ ਹੋਣਾ। ਚੀਜ਼ ਉਹ ਵੀ ਵਧੀਆ ਜਿਹੜੀ ਉਹ ਪਈ ਆ। ਤੁਹਾਡੇ ਕੋਲ ਜ਼ਿਆਦਾ ਕਿਹੜਾ ਵਿਕਦਾ?
ਸਾਡੇ ਕੋਲ ਆਹ ਵਾਲਾ ਡਿਜ਼ਾਈਨ, ਉਹ ਵਾਲਾ।
ਦੋਨੇ ਚੀਜ਼ਾਂ ਤੁਹਾਡੇ ਕੋਲ ਵਿਕਦੀਆਂ ਹਨਾ। ਢੋ ਨਹੀਂ ਹੈਗੀ ਇਹਨਾਂ ਨੂੰ, ਉਹਨੂੰ ਢੋ ਹੈਗੀ ਹਨਾ। ਇਹ ਜਿਹੜਾ ਆ ਪਿਆ, ਜਿਹੜਾ ਆਹ ਪਿਆ, ਹਾਂ, ਜਿੱਪਰ ਪਲਾਈ ਪਈ ਆਪਣੀ।
ਇਹ 12,000 ਦਾ ਤਾਂ ਰਹਿਣ ਦਿਓ ਤੁਸੀਂ।
ਹਾਂ।
ਇਹਦਾ ਮਟੀਰੀਅਲ ਹਲਕਾ।
ਅੱਛਾ, ਮਟੀਰੀਅਲ ਹਲਕਾ ਹੈ ਨਾ ਇਹ।
ਬਕਸਾ ਵੀ ਘੱਟ, ਡੀਪ ਘੱਟ ਹੈ।
ਓਕੇ।
ਬੀਬੀ ਦੇ ਸਮਾਨ ਦੇ ਕੱਪੜੇ ਵੀ ਨਹੀਂ ਆਣੇ ਹੈਗੇ।
ਤੁਸੀਂ ਦੱਸੋ, ਤੁਹਾਡੇ ਹਿਸਾਬ ਦੇ ਨਾਲ ਉਹ ਚੀਜ਼ ਕਿਵੇਂ ਦੀ ਆ?
ਉਹ ਗਰੰਟਡ ਲਾਈਫ ਟਾਈਮ।
ਉਹ ਵਧੀਆ ਚੀਜ਼ ਆ ਉਹ।
ਹਾਂਜੀ, ਹਾਂਜੀ, ਹਾਂਜੀ। ਜੇ ਤਾਂ ਸਮਾਨ ਰੱਖਣਾ, ਜਿਵੇਂ ਬੀਬੀ ਨੇ ਪਿੱਛੇ ਕੋਈ ਮਾੜਾ ਮੋਟਾ ਕੋਈ ਦਵਾਈ ਬੂਟੀ, ਪਾਣੀ ਦਾ ਗਲਾਸ ਰੱਖਣਾ, ਉਹ 'ਚ ਰੱਖ ਹੋ ਜਾਊਗਾ। ਇਹਦੇ ਵਿੱਚ ਰੱਖ ਨਹੀਂ ਹੋਣਾ ਹੈਗਾ, ਇਹਨਾਂ ਨੂੰ ਫਿਰ ਸਾਈਡ ਤੇ ਕੋਈ ਟੇਬਲ ਟੂਬਲ ਰੱਖਣਾ ਪੈਣਾ ਜਾਂ ਸਾਈਡ ਬਾਕਸ।
ਉਹ ਖੁੱਲਦਾ ਤਾਂ ਨਹੀਂ ਹੈਗਾ, ਮਤਲਬ ਸਿਰਫ ਸ਼ੋਅ ਆ ਨਾ?
ਕਿਹੜਾ?
ਜਿਵੇਂ ਆ ਢੋ ਖੁੱਲਦੀ ਤਾਂ ਨਹੀਂ?
ਆਹ ਖੁੱਲਦੀ ਆ।
ਹਾਂ, ਜੇ ਮੰਨ ਲਓ ਇਹਦੇ ਵਿੱਚ ਕੋਈ ਸਮਾਨ ਸਮੂਨ ਰੱਖਣਾ ਹਨਾ।
ਇਹਦੇ ਅੰਦਰ ਵੀ ਸਮੈਕਾ ਲਾਇਆ ਹੋਇਆ।
ਦੇਖ ਤਾਂ ਬੀਬੀ।
ਕਿੱਥੇ ਤੋਂ ਖੁੱਲਦਾ ਪੁੱਤ?
ਬਸ ਦੇਖ ਚਲੋ।
ਜਿਹੜਾ ਉਹ ਮੂਹਰੇ ਪਿਆ, ਉਹ ਵੀ ਇਹੀ ਚੀਜ਼ ਆ?
ਉਹ ਹਲਕਾ।
ਉਹ ਠੀਕ ਨਹੀਂ ਹੈਗਾ?
ਉਹ ਤਾਂ ਸਿੰਪਲ ਢੋ ਆ ਗਈ।
ਉਹ ਹਨਾ?
ਹਾਂ, ਹਾਂ।
ਕਿਆ ਕਹਿੰਦੇ ਬੀਬੀ, ਮੇਰੀ ਗੱਲ ਸੁਣ, ਆਪਾਂ ਨੇ ਕਿਹੜਾ ਇੱਥੇ ਕੋਈ ਚੀਜ਼ਾਂ ਹੀ ਰੱਖਣੀਆਂ ਮੇਰੇ ਹਿਸਾਬ ਨਾਲ।
ਹਾਂ।
ਚੀਜ਼ ਤਾਂ ਉਹ ਵੀ ਵਧੀਆ।
ਕਿਹੜੀ?
ਆਹ ਜਿਹੜੀ ਪਈ ਆ।
ਆਹ।
ਜਚੂਗਾ ਵੀ।
ਉਹ ਲੈ ਲਓ।
ਕਿਆ ਕਹਿਣਾ ਵੀਰੇ?
ਠੀਕ ਆ, ਵਧੀਆ ਜੀ।
ਉਹ ਵੀ ਆਹੀ ਚੀਜ਼ ਆ ਨਾ, ਸਰਮੈਕਾ ਲੱਗਿਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਸਾਨੂੰ ਤਾਂ ਪੁੱਤ ਤੁਹਾਡੇ ਪਰ ਤਸੱਲੀ ਹੈ।
ਤਸੱਲੀ ਹੋ ਗਈ, ਚਿੰਤਾ ਨਾ ਕਰੋ ਜੀ।
ਹਾਂ, ਅਸੀਂ ਕੋਈ ਇਹੋ ਜਿਹੇ ਨਾ।
ਮੈਂ ਤੁਹਾਨੂੰ ਦੱਸਤਾ, ਜਿਹੜਾ ਚੀਜ਼ ਤੁਹਾਡੇ ਨਹੀਂ ਲੈਣੇ ਵਾਲਾ, ਤੁਹਾਨੂੰ ਮੈਂ ਦੇਣਾ ਹੀ ਨਹੀਂ ਹੈਗਾ ਜੀ।
ਹਾਂ।
ਬਸ ਤੁਸੀਂ ਡਿਜ਼ਾਈਨ ਪਸੰਦ ਕਰੋ ਜੀ।
ਸਮਝ ਗਈ। ਹੁਣ ਤਾਂ ਹੀ ਮੁੰਡਾ ਆਇਆ, ਕਹਿੰਦਾ ਮੈਨੂੰ ਤਾਂ ਦਿਖਾ ਦੇ, ਮੈਂ ਕਿਹਾ ਦੇਖ ਲੈ ਭਾਈ।
ਬੀਬੀ ਪਤਾ ਕਿਆ, ਉਹ ਬਾਈ ਕਹਿੰਦਾ ਗਰੰਟੀ ਆ ਉਹ ਚੀਜ਼ ਦੀ, ਪਰ ਚੀਜ਼ ਵੀ ਚੰਗੀ ਲੱਗਣੀ ਚਾਹੀਦੀ ਹੈ ਘਰ 'ਚ। 1000 2000 ਦੇ ਤਾਂ ਚੱਲ ਬਾਅਦ ਦੀਆਂ ਗੱਲਾਂ ਹੈ, ਕਿ ਨਹੀਂ? ਕਿਆ ਕਹਿੰਦੇ ਬੀਬੀ?
ਹਾਂ, ਉਹ ਗੱਲ ਤਾਂ ਠੀਕ ਹੈ। ਤਾਂ ਥੋੜੇ ਬਹੁਤੇ ਪਾ ਦੀਂ ਤੂੰ ਵਿੱਚ।
ਹਾਂ, ਹਾਂ, ਕੋਈ ਗੱਲ ਨਹੀਂ।
ਪੰਜ ਕੁ ਪਾ ਦੀਂ।
ਠੀਕ ਆ।
ਹੈਂ?
ਠੀਕ ਆ।
ਫਿਰ ਇਹਨਾਂ ਨੂੰ ਦੇ ਦੂੰਗੇ ਅਸੀਂ ਜਾ ਕੇ।
ਠੀਕ ਆ।
ਕੋਈ ਨਹੀਂ, ਠੀਕ ਹੈ।
ਹਾਂ।
ਠੀਕ ਆ।
ਉਹ ਕਿੰਨੇ ਦੇ? ਛੇ ਕਹਿੰਦਾ ਪੁੱਤ ਤੂੰ?
ਹਾਂਜੀ।
ਪੰਜੇ ਦੇਣਾ ਫਿਰ।
ਕੋਈ ਨਹੀਂ, ਪੰਜ ਦੇ।
ਇਹਦਾ ਹੈ ਨਾ?
ਹਾਂ, ਚੱਕ ਲਓ ਫਿਰ, ਇਹੀ ਚੱਕ ਲਓ।
ਠੀਕ ਆ ਜੀ।
ਹਾਂ।
ਕਿਆ ਕਹਿੰਦੇ ਆ?
ਫਿਰ ਇਹ ਪੁੱਤ ਦੇ ਦੂੰਗੇ ਜਿੱਦਣ ਹੱਥ ਚ ਆ ਗਏ।
ਕੋਈ ਨਹੀਂ।
ਕਿਆ ਕਹਿੰਦੇ ਆ ਬੈੱਡਾਂ ਨੂੰ ਤੁਸੀਂ? ਠੀਕ ਹੈ ਇਹ?
ਹਾਂਜੀ, ਹਾਂਜੀ, ਵਧੀਆ ਜੀ।
ਉਹ ਵਧੀਆ ਤੇ।
ਇਹਦੀ ਫੁੱਲ ਗਰੰਟੀ?
ਹਾਂਜੀ, ਹਾਂਜੀ।
ਚਲੋ।
ਇਹ ਚ ਗੱਦੀ ਪਸੰਦ ਕਰ ਲਓ, ਆਹ ਇੱਕ ਕੱਪੜਾ ਲੈਣਾ ਜਾਂ ਇੱਕ ਲਾਈਟ ਕਲਰ ਵੀ ਪਿਆ ਇਹ ਚ।
ਲਾਈਟ ਕਲਰ ਕਿਹੜਾ?
ਆਹ ਪਈ ਹੈ।
ਵਧੀਆ ਚੀਜ਼ ਹੈ ਬੀਬੀ ਇਹ ਵੀ। ਇਹ ਅੱਛਾ, ਆ ਵੀ ਢੋ ਪਈ ਆ ਨਾ ਇਹਦੀ।
ਸੇਮ ਆ, ਬਸ ਗੱਦੀ ਦੇ ਰੰਗ ਦਾ ਫਰਕ ਆ। ਉਹਦਾ ਡਾਰਕ ਹੈ, ਥੋੜਾ ਲਾਈਟ।
ਮੈਂ ਨਾ ਉਹ ਠੀਕ ਆ, ਕਿਉਂਕਿ ਐ ਨਾ ਮਾੜੀ ਮੋਟੀ ਲਿਬੜੀ ਲੁੱਬੜ ਜੀ ਹੈ ਨਾ, ਦਿਖਦੀ ਨਹੀਂ ਹੈਗੀ ਉਹ। ਧੋ ਧੂਈ ਇਹਨੂੰ ਕੋਈ ਚੱਕਰ ਜੇ ਮੰਨ ਲਾ ਕੱਲ੍ਹ ਘਲਾਉਣ ਨੂੰ ਧੋਣਾ ਧੂਣਾ ਨੂੰ।
ਗੱਦੀਆਂ ਨੂੰ?
ਹਾਂ।
ਗੱਦੀ ਪਿੱਛੇ ਖੁੱਲ ਜਾਂਦੀ ਹੈ, ਜੇ ਤੁਹਾਡਾ ਕੱਪੜਾ ਗੰਦਾ ਗੁੰਦਾ ਵੀ ਹੋ ਗਿਆ, ਪਿੱਛੇ ਸਕਰੂ ਲੱਗਿਆ, ਸਕਰੂ ਖੋਲੋ, ਲਿਆਓ, ਫਿਰ ਭਰ ਦਾਂਗੇ ਦੁਬਾਰਾ।
ਗੱਦੀ ਭਰ ਹੋਣੀ ਆ।
ਮੇਰੀ ਗੱਲ ਸੁਣ।
ਡਰਾਈ ਕਲੀਨ ਵੀ ਹੋ ਜਾਊਗਾ ਜੀ, ਡਰਾਈ
ਮੈਨੂੰ ਇਹ ਮੇਤੇ ਧੋ ਨਹੀਂ ਹੋਣੇ ਹੈਗੇ।
ਨਾ, ਗੰਦਾ ਵੀ ਨਹੀਂ ਹੋਣਾ ਇੰਨੀ ਛੇਤੀ।
ਮੈਨੂੰ ਮੈਲ ਚੰਗੀ ਨਹੀਂ ਲੱਗਦੀ।
ਬੀਬੀ ਸਾਡੀ ਨਹੀਂ।
ਮੈਂ ਬਹੁਤ ਆਪਣਾ ਸਫਾਈ ਰੱਖਦੀ ਹਾਂ।
ਡਰਾਈ ਕਲੀਨ ਕਰਾਉਣਾ, ਡਰਾਈ ਕਲੀਨ ਹੋ ਜੂਗੀ, ਖੋਲ ਕੇ ਨਵਾਂ ਲਵਾਉਣਾ ਕੱਪੜਾ, ਨਵਾਂ ਲੱਗ ਜੂਗਾ ਕੱਪੜਾ।
ਉੱਥੇ ਮੈਂ ਕਿੱਥੇ ਲਾਉਣਾ ਸੀ?
ਲਾਏਂਗੇ ਕੋਈ ਨੀ, ਤੁਹਾਡੇ ਘਰ ਲੈ ਆਉਂਗੇ।
ਇਹਦਾ ਕਿਆ ਹਿਸਾਬ ਹੁੰਦਾ ਫਿਰ ਕੱਪੜੇ ਦਾ ਜੀ?
ਕੱਪੜੇ ਦਾ ਕਿੰਨਾ, 2 ਮੀਟਰ ਕੱਪੜਾ ਲੱਗ ਜਾਣਾ ਸਾਰੇ ਹੀ, 700-800 ਰੁਪਏ ਦਾ ਖਰਚਾ ਹੈ।
ਦੁਬਾਰਾ।
ਉਹ ਪੁੱਤ, ਮੈਂ ਤਾਂ ਕਹਿੰਦੀ ਉਹ ਠੀਕ ਹੈ, ਤੈਨੂੰ ਨਾਲ ਵਿੱਚ ਸਮਾਨ ਰੱਖੋ।
ਦੇਖ ਲਾ।
ਕੋਈ ਕੱਪੜਾ ਧੋਣਾ ਨਹੀਂ ਕਰਨਾ।
ਉਹ ਚੱਕ ਲਾ।
ਹਾਂ ਜੀ।
ਆਹ ਲੈ ਲਓ।
ਹੈ ਪੁੱਤ?
ਠੀਕ ਆ।
ਇਹ ਤੇਰੀ ਤਸੱਲੀ ਪਰ ਹੈ।
ਉਹ ਤਾਂ ਜਿਹੜਾ ਕੋਠੇ ਤੇ
ਕੱਪੜੇ ਵਾਲੇ ਦਾ ਪੁੱਤ ਮੈਨੂੰ ਆ ਮੇਰੇ
ਇੰਨਾ ਮਜ਼ਬੂਤ ਆ ਇਹ?
ਟੋਟਲੀ ਪਲਾਈ ਆ।
ਅੱਛਾ।
ਪੁੱਤ, ਮੇਰਾ ਪੋਤਾ ਗਲਾਈ ਕਰਦਾ, ਕੈਂਚੀ ਗਲੇ ਕੱਟ ਦੇਣਾ ਉਹਨੇ।
ਕਾਹਨੂੰ?
ਐ ਕੱਪੜੇ ਤੇ ਮੈਂ ਲੈ ਕੇ ਜਾਂਦੀ ਹਾਂ।
ਆਹ ਲੈ ਲਓ, ਕੋਈ ਨਹੀਂ ਫਿਰ।
ਚੱਲ ਆਹ ਦੇਖ ਲਾ, ਆਹ ਦੇਖ।
ਇਹਨੂੰ ਤਾਂ ਕੁਛ ਕਰਨੇ ਤੇ ਰਿਹਾ।
ਹਾਂ, ਪੂਰਾ ਮਜ਼ਬੂਤ ਆ। ਆਹੀ ਪਲਾਈ ਉੱਪਰ ਲੱਗੀ ਹੋਈ ਆ, ਆਹੀ ਸਾਈਡਾਂ ਤੇ, ਆਹੀ ਥੱਲੇ ਆ।
ਮੰਨ ਲਓ ਵੀਰੇ ਟੁੱਟ ਨਾ ਜਾਵੇ।
ਟੁੱਟ ਗਿਆ, ਛੱਡ ਦਿਓ।
ਕਮਾਲ ਆ। ਨਹੀਂ, ਜਿਵੇਂ ਮੰਨ ਲਓ ਕੋਈ ਪੁਰਾਣਾ ਬੈੱਡ ਬੁੱਡ ਪਏ ਹੁੰਦੇ ਆ, ਲੈ ਲੂੰਗੇ ਵਿੱਚੇ?
ਉਹ ਵੀ ਹਾਂਜੀ, ਕੱਟ ਲੂੰਗੇ।
ਉਹ ਵੀ ਦੇਖ ਕੇ ਹਨਾ?
ਹਾਂਜੀ, ਦੇਖ ਕੇ।
ਵੀ ਕਿਆ ਹਿਸਾਬ ਕਿਤਾਬ ਪੈਂਦਾ ਹੈ। ਠੀਕ ਹੈ। ਤੇ ਤੁਸੀਂ ਮੰਨ ਲਓ ਜੇ ਕਿਸੇ ਨੇ ਕਿਸ਼ਤਾਂ ਕੁਸ਼ਤਾਂ ਪਰ ਚੱਕਣੀ ਹੈ ਚੀਜ਼?
ਕਿਸ਼ਤਾਂ ਤੇ ਆਪਣੇ ਕੋਲ ਬਜਾਜ ਦੀ ਆਪਸ਼ਨ ਹੈਗੀ ਆ, ਜਾਂ ਕ੍ਰੈਡਿਟ ਕਾਰਡ ਵੀ ਹੋ ਜਾਂਦੀ, ਉਹਦੀ ਕਿਸ਼ਤਾਂ ਬਣ ਜਾਂਦੀਆਂ।
ਬਜਾਜ ਹੀ ਚਾਹੀਦਾ ਆਪਾਂ ਨੂੰ, ਬਜਾਜ ਤੋਂ ਬਿਨਾਂ ਨਹੀਂ, ਜਾਂ ਕ੍ਰੈਡਿਟ ਕਾਰਡ ਹੋਵੇ।
ਹਾਂਜੀ, ਹਾਂਜੀ।
ਦੋ ਚੀਜ਼ਾਂ।
ਹਾਂਜੀ।
ਠੀਕ ਹੈ। ਵੱਧ ਤੋਂ ਵੱਧ ਕਿੰਨੇ ਦਾ ਚਾਹੀਦਾ ਲੋਨ ਕਰਾ ਸਕਦਾ ਬੰਦਾ?
ਸਾਡੇ ਕੋਲ 8000 ਸ਼ੁਰੂ ਹੋ ਜਾਂਦਾ ਲੋਨ।
ਕਿੰਨੇ ਤੱਕ ਜੀ?
8 ਤੋਂ ਉੱਪਰ, ਡਿਪੈਂਡ ਕਰਦਾ ਕਸਟਮਰ ਦੇ ਤੇ ਅਪਰੂਵਲ ਤੇ ਕਿੰਨੀ ਆਂਦੀ ਹੈ।
ਸਿਬਲ ਸਕੋਰ ਤੋਂ ਹਨਾ?
ਸਿਬਲ ਸਕੋਰ ਦੇ ਅਕੋਰਡਿੰਗ।
ਜਾਣੀ ਕਿ ਲੱਖ 2 ਲੱਖ ਦਾ ਵੀ ਹੋਵੇ ਚਾਹੇ, ਉਹ ਵੀ ਤੁਸੀਂ ਦੇ ਦੂੰਗੇ?
ਹਾਂਜੀ, ਹਾਂਜੀ।
ਠੀਕ ਆ ਬੀਬੀ, ਫਿਰ ਪਸੰਦ ਆ?
ਹਾਂ, ਪਸੰਦ ਹੈ, ਪਰ ਪੁੱਤ ਇਹਨਾਂ ਨੂੰ ਫਿਰ ਪੈਸੇ ਦੇ ਦੀਂ 5000 ਰੁਪਏ।
ਕੋਈ ਗੱਲ ਨਹੀਂ, ਮੇਰੇ ਪਾਸ ਹੋਣਗੇ, ਮੈਂ ਦੇ ਦੇਣੇ ਆ, ਤਨਖਾਹ ਪੈ ਜਾਣੀ ਮੈਨੂੰ ਲੱਗਦਾ ਅੱਜ ਮੈਨੂੰ।
ਇਹ ਪੁੱਤ ਸਾਨੂੰ ਦੇ ਦੂਗਾ, ਘਟਾ ਦੂਗਾ।
ਕੋਈ ਨਹੀਂ, ਮੈਂ ਭੇਜ ਦਿੰਦਾ ਹੁਣੇ।
ਠੀਕ ਹੈ ਜੀ, ਪੈਸੇ ਪੂਸੇ ਦੀ ਟੈਨਸ਼ਨ ਨਾ ਲਿਓ।
ਨਾ, ਕੋਈ ਨਹੀਂ, ਭੇਜ ਦਿੰਦਾ।
ਪੈਸੇ ਤਾਂ ਇਹਨੂੰ ਪਤਾ ਹੀ ਹੈ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਵੀਰੇ ਆਪਣੀ ਦੁਕਾਨ ਦਾ ਨਾਮ ਦੱਸ ਦੇ, ਆਪਣੀ ਦੁਕਾਨ ਦਾ ਨਾਮ ਜ਼ਰੂਰ ਦੱਸੀਂ।
ਅਵਤਾਰ ਫਰਨੀਚਰ ਹਾਊਸ, ਰੇਲਾ ਰੋਡ, ਸ੍ਰੀ ਚਮਕੌਰ ਸਾਹਿਬ।
ਜ਼ਰੂਰ ਇੱਕ ਵਾਰ ਜਿਹੜੇ ਮੇਰੇ ਵੀਰ ਭੈਣ ਭਰਾ ਨੇ ਸਮਾਨ ਚੱਕਣਾ ਤਾਂ ਜ਼ਰੂਰ ਇੱਕ ਵਾਰ ਆਇਓ, ਸਮਾਨ ਦੀ ਕੁਆਲਿਟੀ ਜ਼ਰੂਰ ਦੇਖਿਓ। ਅਗਰ ਤੁਹਾਨੂੰ ਚੰਗਾ ਲੱਗਿਆ ਤਾਂ ਲਿਓ, ਨਹੀਂ ਤੁਹਾਡੀ ਮਰਜ਼ੀ ਹੈ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਸੋਫਾ ਸੈੱਟ ਪਿਆ ਬਾਈ ਕੋਲ ਪੂਰਾ ਸੈੱਟ, ਜੇ ਕਿਸੇ ਨੇ ਲੈਣਾ। ਸਟਾਰਟਿੰਗ ਪੁੱਛਦੇ ਆ ਹੁਣ ਕਿਆ ਹਿਸਾਬ ਕਿਤਾਬ ਆ ਸਟਾਰਟਿੰਗ ਦਾ ਵੀ। ਤੇ ਮਾਤਾ ਕਹਿੰਦੀ ਹੁਣ ਘੜੀ ਘੜੀ ਤਾਂ ਨਹੀਂ ਕੰਮ ਹੋਣਾ, ਜੇ ਆਪਾਂ ਹੁਣ ਸੋਫਾ ਸੈੱਟ ਵੀ ਨਾਲ ਚੱਕ ਲਈਏ। ਹੈਂ, ਪਹੁੰਚੇ ਹੁਣ ਦੇਖਦੇ ਹਾਂ ਸੋਫਾ ਸੈੱਟ ਵੀ। ਹਾਂਜੀ।
ਸਟਾਰਟਿੰਗ ਪ੍ਰਾਈਸ ਸੋਫੇ ਦੀ?
ਹਾਂ।
ਸਟਾਰਟਿੰਗ ਪ੍ਰਾਈਸ ਆਪਣੇ ਕੋਲ ਇਹ ਵਾਲਾ ਜੀ, 9000 ਤੋਂ ਸਟਾਰਟ ਹੈ ਜੀ।
ਅੱਛਾ, ਆਹ ਜਿਹੜਾ ਸੋਫਾ ਹੈ, ਇਹ 9000 ਤੋਂ ਸਟਾਰਟ ਆ ਪੂਰਾ। ਇਹ ਹੈ ਕਿਵੇਂ ਦਾ ਇਹ, ਵਧੀਆ ਜਿਹਾ ਕਿ?
ਠੀਕ ਹੈ, ਵਧੀਆ, ਗਾਰੰਟੀ ਹੈ ਬਾਕੀ।
ਇਹਦੀ ਵੀ ਗਾਰੰਟੀ ਹੈ?
3 ਸਾਲ ਗੱਦੀ ਦੀ ਗਾਰੰਟੀ ਹੈ ਚੱਲਦੀ ਪਈ।
ਠੀਕ ਹੈ, ਤੇ ਇਹਦੇ ਨਾਲ ਕਿਆ ਕਿਆ ਪੂਰਾ ਸੈੱਟ ਮਿਲੂ?
ਸੋਫਾ 5 ਸੀਟਰ ਹੋਣੀ, ਟੇਬਲ ਐਕਸਟਰਾ, ਟੇਬਲ ਲੈਣਾ ਐਕਸਟਰਾ 2000 ਰੁਪਏ ਦਾ।
ਅੱਛਾ, ਲਹਿਦਾ ਮਿਲੂਗਾ, ਯਾਨੀ ਕਿ 11,000 ਰੁਪਏ ਦੇ ਵਿੱਚ ਪੂਰਾ ਸੈੱਟ ਬਣੂ।
ਸਨਮਾਈਕੇ ਵਾਲਾ ਟੇਬਲ 2000 ਦਾ, ਬਾਕੀ ਸ਼ੀਸ਼ੇ ਵਾਲਾ 3000, 3500 ਤੋਂ ਸਟਾਰਟ ਹੋ ਜਾਂਦਾ।
ਸਟਾਰਟਿੰਗ ਤੁਹਾਡੇ ਕੋਲ 9 ਦੀ ਔਰ ਲਾਸਟ ਕਿੱਥੇ ਤੱਕ ਆ?
ਲਾਸਟ ਦਾ ਕਸਟਮਰ ਦਾ ਉਹ ਤਾਂ ਸੀਟ ਦੇ ਹਿਸਾਬ ਨਾਲ 4000 ਰੁਪਏ ਸੀਟ, 5, 8000 ਤੱਕ ਸੀਟ ਤੱਕ ਚੱਲਦਾ। ਜਿਹੜੇ ਨਾਰਮਲ ਚੱਲਦੇ ਆ, ਉਹ ਆਪਾਂ ਪਏ ਡਿਸਪਲੇ ਵਿੱਚ, ਇਹਨਾਂ ਨੂੰ ਦੇਖ ਕੇ ਕਸਟਮਰ ਆਪਣੇ ਹਿਸਾਬ ਨਾਲ ਬਣਵਾ ਵੀ ਲੈਂਦਾ।
ਠੀਕ ਹੈ, ਇਹ ਤੁਸੀਂ ਆਪੇ ਤਿਆਰ ਤਾਂ ਤੁਸੀਂ ਆਪੇ ਕਰਦੇ ਆ।
ਹੈ ਨਾ ਜੀ? ਜੇ ਮੰਨ ਲਓ ਕਿਚਨ ਵਗੈਰਾ ਦਾ ਕੰਮ ਕਰਾਉਣਾ ਕਿਸੇ ਨੇ?
ਸਾਰੇ ਕਿਚਨ ਦਾ ਕੰਮ ਵੀ ਹੋ ਜਾਊਗਾ, ਕਪਬੋਰਡ, ਦਰਵਾਜ਼ੇ, ਟਾਕੀਆਂ, ਸਾਰੇ।
ਜੋ ਟੋਟਲ ਕਰਾਉਣਾ ਤੁਸੀਂ ਉਹ ਕਰ ਦਿੰਦੇ ਆ ਨਾ ਤਿਆਰ, ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਹੋਰ ਪਾਸ ਕਰਿਆ ਵੀ ਪਹਿਲਾਂ ਤੁਸੀਂ?
ਪਹਿਲਾਂ ਕੀਤੇ ਹੋਏ, ਹਾਂਜੀ।
ਇਹ ਕਿੱਥੇ ਕਿੱਥੇ ਕਰਕੇ ਆਏ ਹੋਏ ਕੰਮ ਤੁਸੀਂ? ਹੁਣ ਚੱਲਦਾ ਕਿਤੇ?
ਹੁਣ ਪਰਸੋਂ ਚੰਡੀਗੜ੍ਹ ਨਿਬੇੜ ਕੇ ਆਏ ਜੀ, ਤੇ ਬਾਕੀ ਹੁਣ ਇੱਧਰ ਹੁਣ ਬੈੱਡ ਵਗੈਰਾ ਹਿਮਾਚਲ ਤਿਆਰ ਹੋ ਰਹੇ ਹੈ। ਇਹ ਭੇਜੋ।
ਤੁਹਾਡੇ ਕੋਲ ਉਹਨਾਂ ਦੇ ਕੋਈ ਵੀਡੀਓ ਵਗੈਰਾ ਹੈਗੀਆਂ?
ਵੀਡੀਓ ਹੈਗੀ ਨੇ।
ਤੁਹਾਨੂੰ ਅਸੀਂ ਵੀਡੀਓ ਵਿੱਚ ਛੱਡਾਂਗੇ ਇਹਨਾਂ ਦਾ ਕਲਿੱਪ, ਜਿਹੜੇ ਇਹਨਾਂ ਨੇ ਬਣਾਇਆ ਹੋਇਆ ਸਮਾਨ, ਇਹਨਾਂ ਦਾ ਕਰਨ ਦਾ ਢੰਗ ਜੋ ਵੀ ਹੈ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ। ਜਰੂਰ ਤੁਸੀਂ ਚੈੱਕ ਕਰਿਓ। ਤੇ ਅਗਰ ਜੇ ਕਿਸੇ ਨੇ ਲੱਕੜ ਦਾ ਸਮਾਨ ਬਣਾਉਣਾ ਤਾਂ ਪਲੀਜ਼ ਜਿੰਨੇ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ, ਇੱਕ ਵਾਰ ਇਹਨਾਂ ਨੂੰ ਜਰੂਰ ਮਿਲਿਓ ਜੀ। ਮੈਂ ਕਹਿੰਦਾ ਵੀਰੇ, ਆਹ ਤਾਂ ਮਹਿੰਗਾ ਹੋਣਾ ਨਾ ਸਾਰੇ ਸਮਾਨ?
ਇਹ ਨਹੀਂ, ਤੁਹਾਨੂੰ 25,000 ਰੁਪਏ ਦਾ ਦੇ ਦਾਂਗੇ ਤੁਹਾਨੂੰ।
ਸਾਰੇ ਹੀ?
ਹਾਂਜੀ।
ਵਿੱਚ ਆਹ ਮੇਜ਼ ਮੂਜ਼ ਹੈ, ਇਹ 25,000 ਰੁਪਏ ਦੇ ਵਿੱਚ ਪੂਰਾ।
ਹੋਰ ਸਸਤਾ ਲੈਣਾ, ਉਹ ਪਿਆ 19,000 ਰੁਪਏ ਦਾ।
ਅੱਛਾ, ਉਹ 19,000 ਦਾ ਹੈ।
ਮੇਜ਼ ਵਿੱਚ ਸਾਰਾ ਕੁਛ।
ਠੀਕ ਹੈ, ਠੀਕ ਹੈ, ਠੀਕ। ਇਹਦੇ ਲੱਕੜ ਲੁੱਕੜ ਕਿਵੇਂ ਇਹਨਾਂ ਦੀ?
ਲੱਕੜ ਵਧੀਆ, ਘੁਣੇ ਦੀ ਗਰੰਟੀ ਹੈ ਦੋਨਾਂ ਦੀ, ਜਿਹੜਾ ਮਰਜ਼ੀ ਲੈ ਲਿਓ। ਬਸ ਇਹਦਾ ਕੱਪੜੇ ਦਾ ਫਰਕ ਆ, ਬਣਾਉਣੇ ਦਾ ਕਾਰੀਗਰ ਦਾ ਫਰਕ ਆ ਤੇ ਮਟੀਰੀਅਲ ਦਾ ਫਰਕ ਆ।
ਮਟੀਰੀਅਲ ਦਾ ਥੋੜਾ ਬਹੁਤਾ ਫਰਕ ਆ, ਯਾਨੀ ਕਿ ਆਹ ਚੰਗਾ ਮਟੀਰੀਅਲ ਬਣਿਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਚੀਜ਼ ਇੱਕੋ ਹੀ ਆ। ਨਹੀਂ, ਡਿਜ਼ਾਈਨ 'ਚ ਵੀ ਫਰਕ ਆ, ਡਿਜ਼ਾਈਨ 'ਚ ਵੀ ਫਰਕ ਆ, ਹਨਾ?
ਫਰੇਮ ਹਾਂਜੀ, ਹਾਂਜੀ।
ਇੱਧਰ ਵੀ ਪਏ ਆ, ਹਨਾ ਜੀ। ਚਲੋ, ਇਹਦੇ ਬਾਰੇ ਵੀ ਸੋਚਦੇ ਆ ਫਿਰ। ਹੈਂ?
ਸੋਚ ਲਓ।
ਟੇਬਲ ਟੂਬਲ ਜੇ ਮੰਨ ਲਾ ਇਹੋ ਜਿਹਾ ਲੈਣਾ ਹੋਵੇ ਨਾਲ ਅਸੀਂ?
ਆਹ ਵਾਲਾ ਟੇਬਲ 4000 ਰੁਪਏ ਦਾ ਮਿਲ ਜੂਗਾ, ਬਾਕਸ ਵਾਲਾ ਟੇਬਲ।
ਜਿਹੜਾ ਮੈਂ ਉਹ ਪਿਆ, ਜਿਵੇਂ ਮੰਨ ਲਓ ਉਹ ਨਹੀਂ ਲੈਣਾ ਸੀ?
ਕੋਈ ਚੱਕਰ ਨਹੀਂ, ਕੈਂਸਲ ਹੋ ਜੂਗਾ ਉਹਦਾ।
ਉਹ ਕੈਂਸਲ ਹੋ ਜੂਗਾ, ਫਿਰ ਤੁਸੀਂ ਇਹਦਾ ਨਾਲ ਦਾ ਦੇ ਸਕਦੇ ਹੋ ਨਾ। ਚਲੋ, ਚੱਲ ਬਈ। ਸਮਾਨ ਤਾਂ ਬਹੁਤ ਰੱਖਿਆ ਹੋਇਆ ਬਾਈ ਨੇ, ਹਨਾ?
ਉਹ ਵਧੀਆ ਵਿਚਾਰੇ, ਸ਼ੁਰੂ ਤੋਂ ਹੀ ਕਰਦੇ ਆ ਕੰਮ ਇਹ।
ਹਾਂ, ਬਹੁਤ ਪੁਰਾਣੀ ਦੁਕਾਨ ਆ ਨਾ।
ਮਾਂ ਜੀ ਬਥੇਰੀ ਚੰਗੀ ਹੁੰਦੀ ਸੀ ਸਾਡੀ।
ਕੌਣ ਚੰਗੀ ਹੁੰਦੀ ਸੀ?
ਮਾਂ ਜੀ।
ਮਾਂ ਜੀ।
ਦਾਦੀ।
ਅੱਛਾ, ਦਾਦੀ।
ਦਾਦੀ ਦੇ ਮੁੰਡੇ ਦੀ।
ਲਓ ਜੀ, ਬੈੱਡ ਆ ਗਏ ਆ ਜੀ ਆਪਣੇ, ਲਿਆਂਦੇ ਬਾਈ ਨੇ। ਤੇ ਹੁਣ ਅੰਦਰ ਕਰਾਂਗੇ ਇਹਨਾਂ ਦਾ ਜੋ ਵੀ ਆਪਾਂ ਨੇ ਸੈਟਿੰਗ ਬੈਟਿੰਗ ਜੋ ਵੀ ਕਰਨਾ ਆਪਾਂ ਨੇ।
ਇੱਥੇ ਰੌਲਾ ਰੂਲਾ ਲਾ ਦੇ।
ਬਸ ਕੋਈ ਨਾ, ਐਸੇ ਰਹਿੰਦੇ।
ਇਹ ਬਾਈ ਕਹਿੰਦਾ ਮੈਨੂੰ ਦੇ ਦਿਓ ਬੈੱਡ ਵਿਚਾਰਾ ਕਹਿੰਦਾ। ਮੈਂ ਭਾਈ ਤੂੰ ਦੇਖ ਲਾ। ਉਹ ਅਸੀਂ ਤਾਂ ਇਹਨੂੰ ਵੀ ਦੇਣੀ ਆ, ਵਿੱਚ ਅਸੀਂ ਇਹਦੇ ਨੂੰ ਵੀ ਕਟਾਉਣੇ ਆ।
ਉਹਨੇ ਵਿੱਚ ਲੈ ਲਏ।
ਉਹ ਤਾਂ ਕੋਈ ਗੱਲ ਨਹੀਂ, ਆਪਾਂ ਪੈਸੇ ਦੇ ਦੂੰਗੇ ਉਹਨੂੰ। ਦੇਖ ਲਾ, ਜੇ ਭਾਈ ਤੈਨੂੰ ਸੈਟਿੰਗ ਬਣਦੀ ਆ, ਤੂੰ ਦੇਖ ਲਾ, ਸਾਨੂੰ ਕਿਹਾ ਕਿ ਨਹੀਂ ਬਾਈ?
ਇਹਨੇ ਚਾਰ ਦੇ ਲੱਥੇ ਸੱਤੇ।
ਉਹਨਾਂ ਦਾ ਰਿਪੇਅਰ ਕਰਕੇ 10 ਦੇ ਵੇਚ ਦੇਣੇ।
ਹੈਂ?
ਇਹਨਾਂ ਦਾ ਹੀ ਮਾੜੀ ਜਿਹੀ ਰਿਪੇਅਰ ਕਰਕੇ 10 ਦੇ ਵੇਚ ਦੇਣੇ।
ਹਾਂ, ਆਰਾਮ ਨਾਲ 10 ਦੇ 8 ਦੇ ਵੇਚ ਦੇਣਗੇ। ਹਾਂ। ਵਿਗੜਿਆ ਕੁਛ ਨਹੀਂ ਹੈ।
ਅਸੀਂ ਵਿੱਚ ਕਰੇ ਨਾ ਦੀਵਾਨ ਬੈੱਡਾਂ ਦਾ।
ਨਿੱਗਰ ਬਹੁਤ, ਵਜਨ ਬਹੁਤ ਹੈ। ਦੇਖ ਲਓ, ਚੈੱਕ ਕਰ ਲਓ, ਅੰਦਰ ਸੇ ਬਾਹਰ ਸੇ, ਕਿ ਨਹੀਂ ਜੀ? ਹਾਂ। ਚੈੱਕ ਕਰ ਲਾ ਆਪਣੇ।
ਕੁਛ ਵੀ ਨਹੀਂ ਹੈਗਾ, ਵੀ ਖੋਲ ਲੈ, ਖੋਲ ਲੈ।
ਚੈੱਕ ਕਰ ਲਾ ਆਪਣਾ, ਹਨਾ, ਬਾਅਦ ਦੇ ਵਿੱਚ ਤੂੰ ਕਹੇਂ ਜੀ ਆਹ ਤਾਂ, ਆਹ ਤਾਂ ਜੇ ਸੈੱਟ ਬਹਿੰਦੀ ਹੈ ਕਹਾਣੀ ਤੈਨੂੰ, ਕਿ ਨਹੀਂ ਬਾਈ?
ਹਾਂ, ਦੇਖ ਲਓ। ਮੈਂ ਇਹਨੂੰ ਕਿਹਾ, ਮੈਂ ਤਾਂ ਤੈਨੂੰ ਉਹਨਾਂ ਨੇ ਪੁਰਾਣੇ ਤੈਨੂੰ ਦਵਾ ਦਿੰਦਾ ਮੈਂ।
ਹਾਂ, ਆਹ ਨਹੀਂ ਕਿ ਥੋੜਾ ਕੰਮ ਹੋਣੇ ਵਾਲਾ।
ਉਹਦਾ ਕੁਛ ਨਹੀਂ।
ਜਿਹੜੀ ਨਹੀਂ, ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਆ।
ਵਿੱਚ ਲੱਕੜੀ ਰੱਖੀ ਵੀ ਆ ਮੈਂ, ਇਹ ਲੱਗ ਜਾਣੀ ਇਹਦੇ ਵਿੱਚ।
ਉਹ ਫੱਟੀ ਉਹ ਆਹ ਲੱਗ ਜਾਣੀ।
ਨਹੀਂ, ਚਲੋ, ਜਿਹੜਾ ਬਾਈ ਹੈਗਾ ਤਾਂ ਹੈਗਾ ਉਹ।
ਉਹ ਤਾਂ ਆਪ ਵੀ ਲੱਗ ਜਾਣੀ ਆ, ਦੋ ਇੱਕ ਲੰਮੀ ਲੈ ਕੇ।
ਜਿੱਦਾਂ ਮਰਜ਼ੀ
ਪਈ ਵਿੱਚ ਨੂੰ ਲਾਗ। ਆਹ ਹੱਥ ਪਾਓ ਮੋਰੀ ਚ ਨੂੰ ਇਹ। ਇਹ ਹਾਂ ਦੇਖ ਖੜੀ ਛੋਟੀ ਜੀ। ਇਹ ਹਾਂ, ਹਾਂ ਪਈ ਇਹ ਲਾਗ।
ਉਹ ਤਾਂ ਦੋ
ਆਹ ਹੈ ਇਹਦੀ ਬੱਚਤ।
ਇਹਦੀ ਉਹ ਹੈ ਇਹ।
ਇੱਕ ਇਹਦੀ ਬੱਚਤ ਲੱਗਦੀ ਹੈ। ਪਰ ਇਹਦਾ ਤਾਂ ਕੁਛ ਨਹੀਂ।
ਨਹੀਂ, ਇਹਦਾ ਤਾਂ ਕੁਛ ਨਹੀਂ।
ਫੱਟੀ ਫੁੱਟੀ ਮਾੜੇ ਮੋਟੇ ਲੱਗਣ ਵਾਲੀਆਂ, ਬਾਕੀ ਤੁਹਾਡੇ ਸਾਹਮਣੇ।
ਨਹੀਂ, ਇਹ ਰੱਖੀ ਹੋਈ ਸੀ ਭਾਈ ਲੱਕੜੀ। ਅਸੀਂ ਵੀ ਉਹਦੇ ਬੈੱਡ ਚੱਕੇ ਹੁਣ ਕਿਆ ਕਰੀਏ?
ਆਹੋ, ਇਹਦਾ ਲੋੜ ਉਹਨੇ ਚੱਕ ਲਏ, ਤੂੰ ਦੇਖ ਲੈ ਭਾਈ।
ਅਸੀਂ ਤਾਂ ਉਹਨੂੰ ਵੀ ਦੇਣੇ ਆ। ਹਾਂ। ਐਕਣੇ ਉਹਨੂੰ ਕਟਾ ਦੇਣੇ ਆ, ਤੈਂ ਦੇ ਦਿੱਤੇ ਪੈਸੇ, ਅਸੀਂ ਉਹਨੂੰ ਦੇ ਦੇਣੇ ਆ। ਹਾਂ। ਪਰ ਇਹਨਾਂ ਨੂੰ ਲਾ ਦੇਣਾ ਵੀ ਉਹਨਾਂ ਨੇ ਰਿਪੇਅਰ ਕਰਕੇ ਥੋੜਾ ਦੇਖੋ ਮਿਹਨਤ ਕਰਨੀ, ਮਾੜਾ ਮੋਟਾ ਅਗਲਾ ਮਹਿੰਗਾ ਸਸਤਾ ਦਊਗਾ ਕਿ ਨਹੀਂ ਜੀ?
ਦੇ ਦੇਣਾ 10,000, 8-10 ਹਜ਼ਾਰ ਦਾ।
ਘੱਟੋ ਘੱਟ ਨੂੰ 20 ਸਾਲ ਹੋ ਗਏ। ਨਿੱਗਰ ਆ ਬੈੱਡ। ਨਾਲੇ ਉਹਨਾਂ ਤੇ ਹੀ ਲਿਆਂਦੇ ਤੇ।
ਕੋਈ ਨਹੀਂ ਲੱਗਾ, ਕੁਛ ਨਹੀਂ ਲੱਗਾ।
ਉਹਨਾਂ ਤੇ ਹੀ ਲਿਆਂਦੇ ਤੇ।
ਕਿੰਨੇ ਕੁ ਦੱਸ ਵੀ ਕਿੰਨੇ ਦਾ?
ਉਹਨਾਂ ਨੇ ਭਾਈ ਮੇਰੇ ਤੇ ਲੱਤਾ 4000 ਰੁਪਇਆ। ਉਹਦੇ ਗਏ 4000 ਰੁਪਇਆ ਆਹ ਕਰਿਆ ਬੈੱਡਾਂ ਦਾ। ਉਹਨੂੰ ਵਿੱਚ
4000 ਉਹ ਵਿੱਚ ਦਿੱਤਾ ਉਹਨਾਂ ਨੂੰ।
ਉਹਨਾਂ ਨੇ 4000 ਰੁਪਏ ਵਿੱਚ ਰੱਖ ਕੇ ਸਾਡੀ ਕਟੌਤੀ ਕਰ ਦੇਣੀ ਆ।
ਅੱਛਾ।
ਹਾਂ, ਫਿਰ ਅਸੀਂ ਪੈਸੇ ਉਹੀ 4000 ਹੀ ਸਮਝ ਲਓ।
ਉਹਨਾਂ ਨੇ ਫਿਰ ਜਿੱਦਾਂ ਬੈੱਡ ਲੈਣੇ, ਉਹਨਾਂ ਨੇ ਸਾਡੇ ਚਾਰ ਲੈ ਕੇ ਸਾਡੇ ਪੈਸੇ ਕੱਟ ਲਏ। ਨਹੀਂ, ਇਹ ਵਿੱਚ ਜਾਣੇ।
ਅੱਜ ਤਾਂ ਲਦਾ ਕੇ ਭੇਜ ਦੇਣੇ, ਬਾਈ ਨੂੰ ਕਹਿ ਕੇ ਭੇਜਿਆ।
ਉਹਨਾਂ ਨੇ ਲੱਦ ਕੇ ਲਿਆਣੇ।
ਮੈਂ ਲਿਆਣਾ ਹੈ ਤੇ ਨਾਲ।
ਗੱਲ ਕਰੀਏ।
ਮੈਂ ਤਾਂ ਨਹੀਂ ਕਰਾਂ, ਮੈਂ ਦੇਖ ਲੈ, ਜਿੱਦੇ ਲੋਟ ਆਉਂਦੇ ਭਾਈ।
ਹਾਂ।
ਠੀਕ ਨਹੀਂ ਬਾਈ?
ਤੂੰ
ਹਾਂ।
ਉਹ ਜਿੰਨੇ ਦਾ ਉਹ ਵਿੱਚ ਉਹਨਾਂ ਨੇ ਦੁਕਾਨਦਾਰ ਨੇ ਦਿੱਤੇ ਆ, ਅਸੀਂ ਉਹਨੇ ਫੇਰ ਲੈ ਕੇ
ਉਹਨਾਂ ਨੇ ਵਿੱਚੋਂ ਫੇਰ ਕਮਾਉਣੇ ਕਰਤੇ ਬਸ। ਜੇ ਤੂੰ ਸਾਡੇ ਕੋਲ ਤਾਂ ਤੈਨੂੰ ਚਾਰ ਨੂੰ ਦਿੰਦੇ ਆ। ਅਸੀਂ ਚਾਰ ਨੂੰ ਕਰੇ ਉਹਦੇ ਕੋਲ। ਉਹਨਾਂ ਦੇ ਤੇ ਵੱਧ।
ਜੇ ਹੁਣ ਤੂੰ ਕਹੇ ਜਾ ਕੇ ਮੈਨੂੰ ਦੇ ਦਿਓ ਭਾਈ, ਉਹਨਾਂ ਨੇ ਰਿਪੇਅਰ ਪੂਰ ਵੀ ਮਾੜੀ ਮੋਟੀ ਕਰਨੀ ਹੈ, ਫਿਰ ਤਾਂ ਉਹ ਆਪਣਾ ਕੁਛ ਦੁਕਾਨਦਾਰੀ ਆ ਅਗਲੇ ਦੀ, ਦੁਕਾਨਦਾਰੀ ਆ।
ਰਿਪੇਅਰ ਕਰਨੀ ਲੱਦ ਕੇ ਇੱਧਰ ਆਇਆ, ਤਾਂ ਉਹਨੇ ਆਪਣਾ ਮਾੜੀ ਮੋਟੀ ਰਿਪੇਅਰ ਕਰਾ ਕਰਾ ਲਈ, ਸੱਤ ਦੇ ਮੁੰਡੇ ਨੂੰ ਬੁਲਾ ਕੇ।
ਆ ਜੀ, ਤੇ ਪੈਸੇ ਫੜ ਕੇ ਉਹਨੂੰ ਫੜਾਏ ਉਹਨੇ ਵੀ ਲਓ ਜੀ ਪੈਸੇ ਚੱਕੋ, ਕਿ ਨਹੀਂ ਜੀ? ਉਹ ਤੁਹਾਨੂੰ ਕਿਆ?
ਹਾਂ।
ਹੈਨਾ, ਮਾੜੀ ਮੋਟੀ ਰਿਪੇਅਰ ਆ।
ਹੁਣ ਅਸੀਂ ਜ਼ਬਾਨ ਕਰੀਏ ਨਾ।
ਲਾ ਕੇ ਮਾੜੇ ਮੋਟੇ ਵੱਡੀ ਜਿਹੜੀ ਹੈਗੀ, ਦੋ ਮੇਖਾਂ ਚਾਰ ਨਾਲ ਲਾ ਦੇਣੀ ਉਹਨੇ।
ਅਸੀਂ ਤਾਂ ਹੁਣ ਜ਼ਬਾਨ ਕਰੀਏ, ਕਿਉਂਕਿ ਜਿਹੜੀ ਬੰਦੇ ਦੀ ਜ਼ਬਾਨ ਹੁੰਦੀ ਹੈ, ਉਹ ਤਾਂ ਜ਼ਬਾਨ ਹੀ ਹੁੰਦੀ ਹੈ।
ਕੱਲ ਨੂੰ ਅਸੀਂ ਹੋਰ ਵੀ ਸਮਾਨ ਚੱਕਣਾ ਜੀ ਉਹਨਾਂ ਕੋਲ ਤੇ। ਕਦੇ ਇੱਕੋ ਥੋੜੀ ਚੀਜ਼ ਨਾਲੇ ਸਾਡੇ ਕੋਲ ਤਾਂ ਊਂ ਵੀ ਉਹਨਾਂ ਦੀਆਂ ਚੀਜ਼ਾਂ ਆਉਂਦੀਆਂ।
ਹੁਣ ਤੂੰ ਦੇਖ ਲੈ ਵੀ ਤੇਰਾ ਮਨ ਕਿਆ ਕਹਿੰਦਾ, ਤੂੰ ਦੇਖ ਲੈ। ਤੇਰਾ ਮਨ ਕਿਆ ਕਹਿੰਦਾ, ਤੂੰ ਦੇਖ ਲੈ। ਬਾਈ, ਇਹ ਬਾਹਰ ਕੱਢਣੇ ਆ ਪਹਿਲਾਂ ਆਪਾਂ ਨੇ ਜੀ।